ਅੱਜ ਪੂਰੇ ਦੇਸ਼ ਵਿੱਚ ਬਕਰੀਦ ਦਾ ਤਿਹਾਰ ਬੜੀ ਹੀ ਤੁਮਤਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਲੁਧਿਆਣਾ ਦੇ ਇਤਿਹਾਸਿਕ ਜਾਮਾ ਮਸਜਿਦ ਵਿੱਚ ਵੀ ਬਕਰੀਦ ਮੌਕੇ ਨਵਾਜ਼ਾ ਦਾ ਕੀਤੀ ਗਈ ਹੈ। ਤੇ ਇਸ ਮੌਕੇ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਵੱਲੋਂ ਨਮਾਜ਼ ਅਦਾ ਕੀਤੀ ਗਈ ਤੇ ਇੱਕ ਦੂਸਰੇ ਨੂੰ ਗੱਲ ਲਗਾ ਕੇ ਬਕਰੀਦ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਵੱਖ-ਵੱਖ ਧਰਮ ਦੇ ਲੋਕਾਂ ਨੇ ਇਸ ਸਮਾਗਮ ਵਿੱਚ ਸ਼ਮੂਲੀਅਤ ਕੀਤੀ ਅਤੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ। ਇਸ ਮੌਕੇ ਮਸਜਿਦ ਦੇ ਸ਼ਾਹੀ ਇਮਾਮ ਨੇ ਕੀ ਕਿਹਾ ਆਓ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ। ਹਾਂਜੀ ਪਰਮਪਾਲ ਸਿੰਘ ਜੀ ਬਰਾ ਐਲਾਈਨ ਸਬਸਿਕ ਓਰਗੇਨਾਈਜੇਸ਼ਨ ਤੇ ਟੀਮ 1699 ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਬੜਾ ਹੀ ਮੁਬਾਰਕ ਮੌਕਾ ਹੈ ਈਦ ਦਾ ਪਵਿੱਤਰ ਦਿਹਾੜਾ ਹੈ ਤੇ ਅਸੀਂ ਅੱਜ ਜਾਮਾ ਮਸਜਿਦ ਦੇ ਵਿੱਚ ਲੁਧਿਆਣਾ ਦੇ ਵਿੱਚ ਮੇਰੇ ਵੱਡੇ ਵੀਰ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਦੇ ਨਾਲ ਸੈਲੀਬ੍ਰੇਟ ਕਰਨ ਲਈ ਆਏ ਆ ਜੀ ਪੰਜਾਬ ਦੀ ਧਰਤੀ ਕਿਉਂਕਿ ਗੁਰਨਾਨ ਦੇਵ ਜੀ ਸੱਚੇ ਪਰਚਾ ਜਹੂਰ ਦੀ ਕਰਮ ਭੂਮੀ ਹੈ ਸਾਡੇ ਗੁਰੂ ਸਹਬਾਨਾ ਨੇ ਇਸ ਧਰਤੀ ਤੋਂ ਬਾਬਾ ਫਰੀਦ ਜੀ ਨੇ ਇਸ ਧਰਤੀ ਤੋਂ ਇਹ ਪੰਜਾਬ ਨੂੰ ਤਰਬੀਅਤ ਦਿੱਤੀ ਹੈ ਪੰਜਾਬ ਦੀ ਤਸਵੀਰ ਹੈ ਕਿ ਇੱਥੇ ਕਿਸੇ ਵੀ ਕਿਸਮ ਦੇ ਧਰਮ ਦੀ ਵੰਡੀ ਨਹੀਂ ਪਾਈ ਜਾਂਦੀ ਭਾਵੇਂ ਕਿ ਸਦੀਆਂ ਤੋਂ ਰਾਜਨੀਤਿਕ ਲੋਕ ਕਿਉਂਕਿ ਰਾਜਨੀਤੀ ਦਾ ਮਤਲਬ ਹੁੰਦਾ ਹੈ ਪਾੜੋ ਤੇ ਰਾਜ ਕਰੋ ਲੰਬੇ ਸਮੇਂ ਤੋਂ ਰਾਜਨੀਤਿਕ ਲੋਕਾਂ ਨੇ ਇੱਥੇ ਲੋਕਾਂ ਨੂੰ ਪਾੜ ਕੇ ਰਾਜ ਕਰਨ ਦੀ ਕੋਸ਼ਿਸ਼ ਕੀਤੀ ਪਰ ਫਿਰ ਵੀ ਜਿਹੜੀ ਬਾਬਾ ਫਰੀਦ ਜੀ ਦੀ ਸਾਡੇ ਗੁਰੂ ਸਹਿਬਾਨਾਂ ਦੀ ਦਿੱਤੀ ਹੋਈ ਇੱਥੋਂ ਦੀ ਜਿਹੜੀ ਤਾਕਤ ਹੈ ਸਾਨੂੰ ਬਾਣੀ ਦੇ ਰੂਪ ਦੇ ਵਿੱਚ ਉਦਾ ਤੁਸੀਂ ਦੇਖਦੇ ਹੋ ਹਰਮੰਦਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਕਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਦਾ ਸੁਨੇਹਾ ਦਿੰਦੀ ਹੈ ਸੋ ਉਹ ਜਿਹੜੀ ਮੁਹੱਬਤ ਹੈ ਉਹ ਮੁਹੱਬਤ ਇੱਥੇ ਬਰਕਰਾਰ ਹੈ ਜਿਵੇਂ ਮੇਰੇ ਵੱਡੇ ਵੀਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਦੇ ਵੀ ਸਦੀਆਂ ਤੋਂ ਇੱਥੇ ਕੋਈ ਫਿਰਕੂ ਦੰਗੇ ਕਦੇ ਨਹੀਂ ਹੋਏ ਭਾਵੇਂ ਪੂਰੇ ਦੇਸ਼ ਦੇ ਵਿੱਚ ਵਾਧਾ ਘਾਟਾਂ ਚੱਲਦੀਆਂ ਰਹਿੰਦੀਆਂ ਨੇ ਸੋ ਮੈਨੂੰ ਲੱਗਦਾ ਹੈ ਕਿ ਜਿੱਥੇ ਰਾਜਨੀਤਿਕ ਲੋਕ ਅੱਜ ਦੀ ਤਾਰੀਖ ਵਿੱਚ ਵੀ ਇੱਕ ਦੂਜੇ ਨਾਲ ਗੱਠ ਜੋੜ ਕਰ ਲੈਂਦੇ ਨੇ ਆਪਣੇ ਨਿੱਜੀ ਹਿੱਤਾਂ ਲਈ ਸਾਨੂੰ ਮਨੁੱਖਤਾ ਦੇ ਵਾਤਾਵਰਨ ਨੂੰ ਬਚਾਉਣ ਲਈ ਘੱਟੋ-ਘੱਟ ਜਿੰਨੇ ਵੀ ਧਾਰਮਿਕ ਲੋਕ ਨੇ ਅਸੀਂ ਜਿੰਨੇ ਵੀ ਧਰਮੀ ਅਖਮੌਂ ਨੇ ਸਾਨੂੰ ਇਹ ਮੁਹਬਤੀ ਸਾਂਝਾਂ ਨੂੰ ਵਧਾਉਣਾ ਪਏਗਾ ਇਹਨਾਂ ਮੌਕਿਆਂ ਦੇ ਉੱਤੇ ਸਾਨੂੰ ਆਪਸ ਵਿੱਚ ਜਿਹੜਾ ਗਲਬਕੜੀ ਪਾਉਣੀ ਪੈਗੀ ਤਾਂ ਕਿ ਅਸੀਂ ਇਸ ਧਰਤੀ ਮਾਤਾ ਨੂੰ ਆਪਣੇ ਪੰਜਾਬ ਦੀ ਧਰਤੀ ਨੂੰ ਬਚਾ ਸਕੀਏ ਤੇ ਵੱਧ ਤੋਂ ਵੱਧ ਪਿਆਰ ਵੰਡ ਸਕੀਏ ਖਾਸ ਕਰਕੇ ਉਸ ਦੌਰ ਵਿੱਚ ਜਿੱਥੇ ਨਫ਼ਰਤ ਵੰਡਣਾ ਹੀ ਲੋਕਾਂ ਦਾ ਧੰਦਾ ਬਣ ਚੁੱਕਾ ਹੈ ਉਸ ਵੇਲੇ ਮੁਹੱਬਤਾਂ ਵੰਡਣੀਆਂ ਬਹੁਤ ਜ਼ਰੂਰੀ ਨੇ ਤੇ ਮੁਕੱਦਸ ਮੌਕਾ ਹੈ ਜਿੱਥੇ ਹਿੰਦੂ ਧਰਮ ਦੇ ਵੀਰ ਵੀ ਸਿੱਖ ਧਰਮ ਦੇ ਵੀਰ ਵੀ ਤੇ ਇਸਲਾਮਿਕ ਭਾਈਚਾਰਾ ਸਾਰਾ ਰਲ ਕੇ ਅੱਜ ਜਾਮਾ ਮਸਜਿਦ ਦੇ ਵਿੱਚ ਈਦ ਮਨਾ ਰਿਹਾ ਸੋ ਸਾਰਿਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕ ਤੇ ਇਹੀ ਸੁਨੇਹਾ ਹੈ ਸਾਡਾ ਇੱਥੋਂ ਕਿ ਪੂਰੀ ਦੁਨੀਆ ਦੇ ਵਿੱਚ ਇਕੱਲੇ ਪੰਜਾਬ ਚ ਨਹੀਂ ਇਕੱਲੇ ਭਾਰਤ ਚ ਨਹੀਂ ਪੂਰੀ ਦੁਨੀਆ ਦੇ ਵਿੱਚ ਇਹ ਪਿਆਰ ਤੇ ਮੁਹੱਬਤ ਜਿਹੜੀ ਹੈ ਉਹ ਧਾਰਮਿਕ ਲੋਕਾਂ ਦੇ ਰਾਹੀਂ ਧਰਮ ਦੇ ਰਾਹੀਂ ਖੁਸ਼ਬੂ ਜਿਹੜੀ ਹੈ ਚੰਗੇ ਗੁਣਾਂ ਦੀ ਫੈਲਣੀ ਚਾਹੀਦੀ ਹੈ ਇਹ ਮੁਹੱਬਤਾਂ ਕਾਇਮ ਰਹਿਣੀਆਂ ਚਾਹੀਦੀਆਂ ਬਹੁਤ ਬਹੁਤ ਧੰਨਵਾਦ ਲੱਖ ਲੱਖ ਮੁਬਾਰਕ ਹੋ ਮੈਂ ਅੱਜ ਆਪਣੇ ਆਪ ਨੂੰ ਖੁਸ਼ ਕਿਤਨਾ ਸਮਝਦਾ ਹੂੰ ਕਿ ਮੈਨੂੰ ਇੱਥੇ ਆਨੇ ਦਾ ਮੌਕਾ ਮਿਲਿਆ ਇੰਟਰਫੇਥ ਇੱਕ ਬਹੁਤ ਹੀ ਅੱਛਾ ਕਨਸੈਪਟ ਥਾ ਉਸਕੇ ਸਾਥ ਮੈਂ ਜੁੜਾ ਅੱਜ ਵੀ ਉਸੇ ਕੇ ਕਾਰਨ ਮੈਂ ਇੱਥੇ ਆਇਆ ਹਾਂ मुझे तो बस इतनी बात ही समझ आ रही है इंसान का इंसान से हो भाईचारा यही पैगाम हमारा यही पैगाम हमारा सभी धर्म यही सिखाते हैं कि बस हम सब एक ही परमात्मा के बालक हैं हम सब मिलजुल कर प्यार से रहे विचार कभी अलग हो सकते हैं लेकिन आपसी भाईचारा कभी खत्म ना हो जय माता दी जय माता दी आज ਜਿਹੜਾ ਇਹ ਬਕਰੀਤ Eid ਦਾ ਪਵਿੱਤਰ ਤਿਹਾੜਾ ਉਹਦੇ ਤੇ ਅਸੀਂ ਅੱਜ ਜਮਾ ਮਸਜਿਦ ਆਏ ਆ ਇੱਕ ਦੂਜੇ ਨੂੰ ਭਾਈਚਾਰਕ ਸਾਂਝ ਦਾ ਸੰਦੇਸ਼ ਦੇਣ ਲਈ ਲੋਕਾਂ ਨੂੰ ਇੱਕ ਦੂਜੇ ਨਾਲ ਪਿਆਰ ਵੰਡਣ ਲਈ ਆਏ ਆ ਔਰ ਜਿੱਦਾਂ ਉਸਮਾਨ ਜੀ ਨੇ ਕਿਹਾ ਕਿ ਇਸ Eid ਦਾ ਮਤਲਬ ਇੱਕ ਕੁਰਬਾਨੀ ਦੀ ਈਦ ਆ ਤੇ ਕੱਲਾ ਜਾਨਵਰ ਦੀ ਕੁਰਬਾਨੀ ਦੇਣਾ ਨਹੀਂ ਇਹਨਾਂ ਨੇ ਜੋ ਵਿਚਾਰ ਦਿੱਤੇ ਆ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਚੋਂ ਜਿਹੜਾ ਇੱਕ ਦੂਜੇ ਨਾਲ ਨਫ਼ਰਤ ਆ ਉਹਦੀ ਕੁਰਬਾਨੀ ਦੇਣੀ ਚਾਹੀਦੀ ਆ ਤੇ ਪਿਆਰ ਵਧਾਉਣਾ ਚਾਹੀਦਾ ਇਹੀ ਸਮਾਜ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਲੁਧਿਆਣਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਵੱਧ ਤੋਂ ਵੱਧ ਆਪਦੇ ਚੋਂ ਨਫ਼ਰਤ ਘਟਾਓ ਪਿਆਰ ਵਧਾਓ ਇੱਕ ਇਸ ਚੀਜ਼ ਦੀ ਕੁਰਬਾਨੀ ਦਿਓ ਇੱਕ ਇਸ ਚੀਜ਼ ਦੀ ਕੁਰਬਾਨੀ ਦਿਓ ਜਿਹੜੀ ਮੈਂ ਮੇਰੀ ਡਿਊਟੀ ਵੀ ਆ ਸਾਡੀ ਜ਼ਰੂਰਤ ਵੀ ਆ ਅੱਜ ਅਸੀਂ 50 ਡਿਗਰੀ ਦੇ ਨੇੜੇ ਪਹੁੰਚਣ ਵਾਲੇ ਹੋਏ ਆ ਠੀਕ ਹੈ ਜਿਹੜਾ ਮੈਨੂੰ ਇਹ ਦੁੱਖ ਲੱਗਦਾ ਵੀ ਮੇਰੇ ਘਰ ਦੇ ਪੂਰੇ ਜਿਹੇ ਦਰਖਤ ਲੱਗੂ ਤਾਂ ਮੇਰਾ ਘਰ ਲੁਕ ਜਾਊਗਾ ਇਹ ਸੋਚ ਦੀ ਵੀ ਕੁਰਬਾਨੀ ਦਿਓ ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਦਰਖਤ ਜ਼ਰੂਰ ਪੰਜਾਬ ਦਾ ਲਾਓ ਪੰਜਾਬੀਆਂ ਨੂੰ ਚਾਹੀਦਾ ਕਿ ਉਹ ਪਾਮ ਔਰ ਖਜੂਰਾ ਦਾ ਦੀ ਕੁਰਬਾਨੀ ਦੇਣ ਪੰਜਾਬ ਦੇ ਵਿੱਚ ਖਜੂਰ ਔਰ ਪਾਮ ਸਾਡਾ ਦਰਖਤ ਨਹੀਂ ਹੈ ਪਾਮ ਕੋਸਟ ਏਰੀਆ ਦਾ ਦਰਖਤ ਹੈ ਸਮੁੰਦਰਾਂ ਦੇ ਕੰਡੇ ਦਾ ਦਰਖਤ ਹੈ ਜਿੱਥੇ ਟੈਂਪਰੇਚਰ 30 35 ਡਿਗਰੀ ਰਹਿੰਦਾ ਵਾ ਸਾਡੇ ਦਰਖਤ ਜਿਹੜੇ ਸਾਡੇ ਨੇ ਜਿੱਦਾਂ ਹੁਣੇ ਉਸਮਾਨ ਜੀ ਨੂੰ ਅਸੀਂ ਦਿੱਤਾ ਵਾ ਸੁਖਜੈਨ ਦਾ ਬੂਟਾ ਦਿੱਤਾ ਨਿੰਮਾ ਟਾਲੀਆਂ ਪਿੱਪਲ ਇਹ ਸਾਡੇ ਦਰਖਤ ਨੇ ਆਪਦਾ ਦਿਮਾਗ ਚੋਂ ਇਹ ਕੱਢੋ ਕਿ ਇਹ ਕੰਮ ਸਰਕਾਰ ਦੇ ਨੇ ਇਹਦੀ ਵੀ ਕੁਰਬਾਨੀ ਦਿਓ ਵੀ ਸਰਕਾਰ ਨੇ ਤੁਹਾਡੇ ਲਈ ਕਰਨ ਆਵਾ ਅਸੀਂ ਆਪਣੇ ਲਈ ਆਪ ਕਰੀਏ ਭਾਈਚਾਰਕ ਸਾਂਝ ਵਧਾਈਏ ਇੱਕ ਦੂਜੇ ਨਾਲ ਪਿਆਰ ਨਾਲ ਰਹੀਏ ਹਰ ਧਰਮ ਹਰ ਤਿਹਾਰ ਇਹੀ ਸਾਨੂੰ ਸੰਦੇਸ਼ ਦਿੰਦਾ ਇਹੀ ਮੇਰੇ ਵੱਲੋਂ ਸਾਰਿਆਂ ਨੂੰ ਸੰਦੇਸ਼ ਆ ਧੰਨਵਾਦ ਨਾਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਆਇ ਤੇ ਰਹਿਮ ਕਰਨ ਵਾਲਾ ਆਜ ਈਦੁਲ ਅਜ਼ਾਦ ਦਾ ਦਿਨ ਆ ਜਿਹਨੂੰ ਆਪਾਂ ਕੁਰਬਾਨੀ ਦੀ ਈਦ ਕਹਿੰਦੇ ਆ ਔਰ ਇਸ ਦਿਨ ਨਮਾਜ਼ ਤੋਂ ਬਾਅਦ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ ਇਹ ਇੱਥੇ ਤੁਸੀਂ ਪੰਜਾਬ ਦਾ ਗੁਲਦਸਤਾ ਜਿਹੜਾ ਉਹ ਦੇਖ ਸਕਦੇ ਹੋ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜੰਗ ਐ ਆਜ਼ਾਦੀ ਦੇ ਸਮੇਂ ਵੀ ਲੁਧਿਆਣਾ ਤੋਂ ਮੌਲਨਾ ਹਬੀਬੁਰਹਿਮਾਨ ਲੁਧਿਆਣਵੀ ਸਾਹਿਬ ਜਿਹੜੇ ਭਾਰਤ ਦੀ ਜੰਗ ਐ ਆਜ਼ਾਦੀ ਦੇ ਛੋਟੀ ਦੇ ਸਵਤੰਤਰਤਾ ਸੰਨਾਨੀ ਸੀਗੇ ਉਹਨਾਂ ਨੇ ਬੰਦ ਰਤਨ ਮਾਸਟਰ ਤਾਰਾ ਸਿੰਘ ਜੀ ਨਾਲ ਲਾਲਾ ਲਾਜਪਤ ਰਾਏ ਪੰਜਾਬ ਕੇਸਰੀ ਦੇ ਨਾਲ ਨਾਮਧਾਰੀ ਗੁਰੂ ਸਤਗੁਰੂ ਪ੍ਰਤਾਪ ਸਿੰਘ ਜੀ ਦੇ ਨਾਲ ਤੇ ਐਦਾਂ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੂਰੇ ਪਰਿਵਾਰ ਨਾਲ ਸਰਦਾਰ ਗੁਲਜ਼ਾਰ ਸਿੰਘ ਉਹਨਾਂ ਨਾਲ ਕਿਸ਼ਨ ਸਿੰਘ ਜੀ ਉਹਨਾਂ ਦੇ ਨਾਲ ਔਰ ਉਹਨਾਂ ਉਸ ਸਮੇਂ ਦੇ ਸਾਰੇ ਹਿੰਦੂ ਸਿੱਖ ਪਰਿਵਾਰਾਂ ਨੂੰ ਨਾਲ ਲੈ ਕੇ ਅੰਗਰੇਜ਼ ਦੇ ਖਿਲਾਫ ਲੜਾਈ ਵੀ ਲੜੀ ਔਰ ਆਪਸੀ ਭਾਈਚਾਰਕ ਸਾਂਝ ਦਾ ਸਨੇਹਾ ਵੀ ਜਿਹੜਾ ਹੈ ਉਸ ਸਮੇਂ ਵੀ ਇੱਥੋਂ ਦੇਣਾ ਉਹ ਦਿੱਤਾ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਹਰੇਕ ਈਦ ਦੇ ਮੌਕੇ ਤੇ ਔਰ ਸਿਰਫ ਈਦ ਹੀ ਨਹੀਂ ਜਦ ਵੀ ਕੋਈ ਤਿਹਵਾਰ ਕਿਸੇ ਵੀ ਧਰਮ ਦਾ ਹੁੰਦਾ ਹੈ ਅਸੀਂ ਸਾਰੇ ਪੰਜਾਬੀ ਜਿੰਨੇ ਆ ਉਹ ਇੱਕ ਦੂਸਰੇ ਦੇ ਨਾਲ ਗੱਲ ਵਖੜੀ ਵੀ ਪਾਉਂਦੇ ਆ ਇੱਕ ਦੂਸਰੇ ਨਾਲ ਮੁਹੱਬਤਾਂ ਦਾ ਇਜ਼ਹਾਰ ਵੀ ਕਰਦੇ ਆ ਤੇ ਜਿੱਥੇ ਪੂਰੇ ਭਾਰਤ 'ਚ ਕਈ ਵਾਰੀ ਅਲੱਗ-ਅਲੱਗ ਥਾਵਾਂ 'ਤੇ ਨਫ਼ਰਤ ਦੀ ਹਵਾ ਚੱਲਦੀ ਹੈ ਤੇ ਪੰਜਾਬ ਤੋਂ ਠੰਡੇ ਝੌਂਕੇ ਹਵਾ ਦੇ ਪੂਰੇ ਦੇਸ਼ ਲਈ ਜਾਂਦੇ ਅੱਜ ਵੀ ਇਹ ਜ਼ਿੰਦਾ ਮਿਸਾਲ ਹੈ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਇਸ ਵੇਲੇ ਸਾਡੇ ਨਾਲ ਜਸਦੇਵ ਸੇਖੋਂ ਜੀ ਮੌਜੂਦ ਨੇ ਗੁਰਸਾਹਿਬ ਸਿੰਘ ਜੀ ਮੌਜੂਦ ਨੇ ਔਰ ਸਰਦਾਰ ਪਰਮਪਾਲ ਸਿੰਘ ਸਬਰਮਾ ਟੀਮ 1699 ਖਾਲਸਾ ਤੋਂ ਇਹ ਸਾਰੇ ਸਾਥੀ ਜਿਹੜੇ ਇਹਨਾਂ ਦੇ ਨਾਲ ਮੌਜੂਦ ਨੇ ਦੁਰਗਾ ਮਾਤਾ ਮੰਦਿਰ ਤੋਂ ਵਰਿੰਦਰ ਮਿੱੱਤਲ ਜੀ ਬੈਠੇ ਨੇ ਤਮਰ ਰੰਜਨ ਜੀ ਵੀ ਸਾਡੇ ਨਾਲ ਮੌਜੂਦ ਨੇ ਇਸੇ ਤਰ੍ਹਾਂ ਅਲੱਗ-ਅਲੱਗ ਧਰਮਾਂ ਤੋਂ ਅਲੱਗ-ਅਲੱਗ ਸੁਸਾਇਟੀਆਂ ਤੋਂ ਸਬੰਧ ਰੱਖਣ ਵਾਲੇ ਲੋਕ ਜਿਹੜੇ ਨੇ ਅੱਜ ਈਦ ਦੇ ਮੌਕੇ ਤੇ ਲੁਧਿਆਣਾ ਜਾਮਾ ਮਸਜਿਦ ਦੇ ਵਿੱਚ ਆਏ ਨੇ ਮੈਂ ਇਹ ਨਾਲ ਤੁਹਾਨੂੰ ਦੱਸਣਾ ਚਾਹਣਾ ਕਿ ਈਦੁਲ ਅਜ਼ਹਾ ਜਿਹੜੀ ਹੈ ਜਿਹਨੂੰ ਆਪਾਂ ਕੁਰਬਾਨੀ ਦੀ ਈਦ ਕਹਿੰਦੇ ਆਂ ਆਮ ਪੰਜਾਬੀ ਵਿੱਚ ਬੱਕਰਾ ਈਦ ਕਹਿੰਦੇ ਨੇ ਜਿਹੜੀ ਕੁਰਬਾਨੀ ਦੀ ਈਦ ਹੈ ਕੁਰਬਾਨੀ ਹਜ਼ਰ ਇਬਰਾਹਿਮ ਦੀ ਸੁਨਨਤ ਹੈ ਉਹ ਸੁਨਨਤ ਇਸ ਲਈ ਤਾਂ ਕਿ ਅਸੀਂ ਇਸ ਗੱਲ ਨੂੰ ਯਾਦ ਰੱਖੀਏ ਕਿ ਕੁਰਬਾਨੀ ਦੇਣੀ ਹੈ ਜਾਨਵਰ ਦੀ ਕੁਰਬਾਨੀ ਦਾ ਸਿਰਫ ਉਹ ਲੋਕ ਦੇ ਰਹੇ ਜਿਨ੍ਹਾਂ ਕੋਲ ਪੈਸੇ ਐ ਦੌਲਤ ਹੈ ਲੇਕਿਨ ਇਹ ਇਸ ਲਈ Eid ਬਣਾਈ ਗਈ ਤਾਂ ਕਿ ਤੁਸੀਂ ਇਸ ਗੱਲ ਨੂੰ ਯਾਦ ਰੱਖੋ ਕਿ ਕੁਰਬਾਨੀ ਦੇਣੀ ਭਾਰਤ ਦੀ ਚੰਗੇ ਆਜ਼ਾਦੀ ਚ ਮੁਸਲਮਾਨਾਂ ਦੀ ਕੁਰਬਾਨੀਆਂ ਇਹਦੇ ਤੋਂ ਹੀ ਪ੍ਰੇਰਿਤ ਹੈ ਉਦਾਂ ਵੀ ਸਾਰੇ ਲੋਕਾਂ ਨੂੰ حضرت ਮੁਹੰਮਦ ਸਾਹਿਬ ਦਾ ਸੁਨੇਹਾ ਇਸ ਹੀ ਦੇ ਮੌਕੇ ਤੇ ਕਿ ਤੁਸੀਂ ਆਪ ਵੀ ਕੁਰਬਾਨੀ ਦਿਓ ਮਤਲਬ ਸੈਕਰੀਫਾਈ ਕਰੋ ਕੁਰਬਾਨੀ ਦਾ ਸਿਰਫ ਮਤਲਬ ਇਹ ਤਾਂ ਨਹੀਂ ਖੂਨ ਪਾਹਣਾ ਹੈ ਕੁਰਬਾਨੀ ਆਪਣੇ ਗੰਦੇ ਵਿਚਾਰਾਂ ਦੀ ਦਿਓ ਕੁਰਬਾਨੀ ਆਪਣੀ ਝੂਠੀ ਅਣਖ ਦੀ ਦਿਓ ਕੁਰਬਾਨੀ ਆਪਣੀ ਮੈ ਮੈਂ ਕਰਨ ਦੀ ਦਿਓ ਕੁਰਬਾਨੀ ਆਪਣੀ ਗੰਦੀ ਨਿਗਾਹ ਦੀ ਦਿਓ ਕੁਰਬਾਨੀ ਨਫ਼ਰਤ ਨੂੰ ਖਤਮ ਕਰਕੇ ਮੁਹੱਬਤ ਨੂੰ ਆਮ ਕਰਨ ਦਿਓ ਕੁਰਬਾਨੀ ਮਾਪੇ ਦਾ ਕਹਿਣਾ ਮੰਨਣ ਦੀ ਦਿਓ ਕੁਰਬਾਨੀ بیوی ਬੱਚਿਆਂ ਦੇ ਦੋਸਤ ਬਣਨ ਦੀ ਦਿਓ ਕੁਰਬਾਨੀ ਆਪਣੇ ਪਰੋਸੀ ਨਾਲ ਵੰਡ ਕੇ ਖਾਣ ਦੀ ਦਿਓ ਤੇ ਮੈਂ ਸਮਝਦਾ ਜੀ ਦੇ ਕੁਰਬਾਨੀ ਦੇ ਮੌਕੇ ਤੇ ਜਿੱਥੇ ਪੂਰੀ ਦੁਨੀਆ ਦੇ ਮੁਸਲਮਾਨ ਕੁਰਬਾਨੀ ਕਰ ਰਹੇ ਹੋਰ ਕੁਰਬਾਨੀ ਦੇ ਜਜ਼ਵੇ ਦਾ ਇਜ਼ਹਾਰ ਕਰ ਰਹੇ ਉਥੇ ਪੰਜਾਬ ਦਾ ਜਿਹੜਾ ਭਾਈਚਾਰਾ ਖਾਸ ਕਰ ਜਿੰਨੇ ਲੁਧਿਆਣਵੀ ਨੇ ਉਹ ਸਿਰਫ ਧਰਮ ਦੇ ਲੋਕ ਆਪਣੇ ਆਪਣੇ ਪਾਸੋਂ ਇਹ ਜਿਹੜਾ ਕੁਰਬਾਨੀ ਦਾ ਜਜ਼ਬਾ ਪੇਸ਼ ਕਰ ਰਹੇ ਇਹ ਵੀ ਲਾ ਮਿਸਾਲ ਹੈ ਔਰ ਅਸੀਂ ਇਸ ਜਜ਼ਬੇ ਨੂੰ ਜਿਹੜਾ ਸलाम ਪੇਸ਼ ਕਰਦੇ ਹਾਂ ਪਾਈਚਾਰਕ ਸਾਂਝ ਤੋਂ ਵਧੀਆ ਹੋਰ ਕੀ ਹੋ ਸਕਦੀ ਹੈ ਜੀ ਆ ਮਸਜਿਦ ਦੇ ਵਿੱਚ ਸਾਰੇ ਸਾਡੇ ਸਿੱਖ ਪੰਥ ਦੇ ਵੀ ਲੋਕ ਮੌਜੂਦ ਨੇ ਦੁਰਗਾ ਮਾਤਾ ਮੰਦਿਰ ਤੋਂ ਵੀ ਸਾਥੀ ਸਾਡੇ ਮੌਜੂਦ ਨੇ ਅਲੱਗ-ਅਲੱਗ ਧਰਮਾਂ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਬੈਠੇ ਨੇ ਇਹ ਜਿਹੜਾ ਜਿਹੜੀ ਮੈਂ ਸਮਝਦਾ ਕਿ ਗ੍ਰਾਸ ਰੂਟ ਤੇ ਪਾਈਚਾਰਕ ਸਾਂਝ ਪੰਜਾਬੀਆਂ ਦੇ ਵਿੱਚ ਹੈ ਇਹਦੀ ਜ਼ਰੂਰਤ ਪੂਰੇ ਭਾਰਤ ਨੂੰ ਹੈ ਔਰ ਹਮੇਸ਼ਾ ਤੋਂ ਹੈ ਹਮੇਸ਼ਾ ਰਹੇਗੀ ਅਸੀਂ ਜਿਹੜਾ ਸਾਡਾ ਦੇਸ਼ ਹੈ ਉਦੀ ਸਭ ਤੋਂ ਵੱਡੀ ਗੱਲ ਇਹ ਹੀ ਹੈ ਕਿ ਅਨੇਕਤਾ ਦੇ ਵਿੱਚ ਇਕਤਾ ਹੈ ਤੇ ਇਸ ਗੱਲ ਨੂੰ ਹਮੇਸ਼ਾ ਜਿਹੜਾ ਉਹ ਯਾਦ ਰੱਖਣਾ ਚਾਹੀਦਾ ਹੈ ਸਿਟੀ ਹੋਮ ਨਿਊਜ਼ ਦੇ ਲਈ ਅਮਿਤ <th>ਪਰਦੀ ਰਿਪੋਰਟ